Punjab ਸਰਕਾਰ ਵੱਲੋਂ ਦਿੱਤੀਆਂ ਹਦਾਇਤਾਂ ਦੇ ਮੱਦੇਨਜ਼ਰ ਮਾੜੇ ਅਨਸਰਾਂ ਤੇ ਖਾਸ ਤੌਰ ਤੇ ਨਸ਼ੇ ਦੇ ਸਮਗਲਰਾਂ ਦੀ ਨਕੇਲ ਕੱਸਣ ਲਈ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ, ਟੀਮਾਂ ਬਣਾ ਕੇ ਪੂਰੇ ਘਨੌਰ, ਸ਼ੰਭੂ ਤੇ ਖੇੜੀ ਗੰਡੀਆਂ ਇਲਾਕੇ ਵਿੱਚ ਜਿਹੜਾ ਹੈ ਉਹ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਤੇ ਇਹਦੀ ਤਫਤੀਸ਼ ਦੌਰਾਨ ਜਿਹੜਾ ਹੈ ਇਹਨਾਂ ਦੋਨੋਂ ਦੋਸ਼ੀਆਂ ਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਪੰਦਰਾਂ ਕਿਲੋਗ੍ਰਾਮ, ਸੌਰੀ, ਵੀਹ ਕਿਲੋਗ੍ਰਾਮ ਭੁੱਕੀ, ਚੂਰਾ ਪੋਸਤ ਤੇ ਪੰਜ ਸੌ ਗ੍ਰਾਮ ਚਿੱਟਾ ਪਾਊਡਰ, ਦੋਨੋਂ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਹੈ। ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ। ਇਹਨਾਂ ਦੋਸ਼ੀਆਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਸੇ ਲੜੀ 'ਚ ਜਿਹੜਾ ਹੈ ਥਾਣਾ ਘਨੌਰ ਦੀ ਪੁਲਿਸ ਨੇ ਸਾਹਿਬ ਸਿੰਘ ਨਾਮੀ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ ਇਕਵੰਜਾ ਬਾਈ ਇਕਾਹਠ ਪਚਾਸੀ ਤਹਿਤ ਦਰਜ ਕਰਕੇ ਉਹਦੇ ਕੋਲੋਂ ਚਾਲੀ ਗ੍ਰਾਮ ਜਿਹੜਾ ਹੈ ਚਿੱਟਾ ਬਰਾਮਦ ਕੀਤਾ ਹੈ। ਮਾਨਯੋਗ ਐਸਐਸਪੀ ਸਾਹਿਬ patiala ਸ਼੍ਰੀ ਵਰੁਣ ਕੁਮਾਰ ਸ਼ਰਮਾ ਆਈਪੀਐਸ ਦੀ ਸੱਜੀ ਅਗਵਾਈ ਦੇ ਵਿੱਚ ਸਬ ਡਿਵੀਜ਼ਨ ਘਨੌਰ ਦੀ ਪੁਲਿਸ ਵੱਲੋਂ punjab ਸਰਕਾਰ ਵੱਲੋਂ ਦਿੱਤੀਆਂ ਹਦਾਇਤਾਂ ਦੇ ਮੱਦੇਨਜ਼ਰ ਮਾੜੇ ਅਨਸਰਾਂ ਤੇ ਖਾਸ ਤੌਰ ਤੇ ਨਸ਼ੇ ਦੇ ਸਮਗਲਰਾਂ ਦੀ ਨਕੇਲ ਕੱਸਣ ਲਈ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਉਹਨਾਂ ਦੀ ਲੜੀ ਵਿੱਚ ਐਸਪੀ ਡੀ ਸ਼੍ਰੀ ਯੋਗੇਸ਼ ਕੁਮਾਰ ਸ਼ਰਮਾ ਦੀ ਅਗਵਾਈ ਵਿੱਚ ਘਨੌਰ ਸਬ ਡਿਵੀਜ਼ਨ ਦੀ ਪੁਲਿਸ ਵੱਲੋਂ ਅਲੱਗ-ਅਲੱਗ ਟੀਮਾਂ ਬਣਾ ਕੇ ਪੂਰੇ ਘਨੌਰ, ਸ਼ੰਭੂ ਤੇ ਖੇੜੀ ਗੰਡੀਆਂ ਇਲਾਕੇ ਵਿੱਚ ਜਿਹੜਾ ਹੈ ਉਹ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ। ਕੱਲ੍ਹ ਇਸੇ ਸਰਚ ਆਪਰੇਸ਼ਨ ਦੌਰਾਨ ਘਨੌਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ, ਜਿਹਦੇ ਵਿੱਚ ਐਸਐਚਓ ਸ਼ੰਭੂ ਇੰਸਪੈਕਟਰ ਅਮਨਪਾਲ ਸਿੰਘ ਤੇ ਚੌਂਕੀ ਇੰਚਾਰਜ ਟੇਪਲਾ ਏਐਸਆਈ ਅਵਤਾਰ ਸਿੰਘ, ਐਸਆਈ ਬਹਾਦਰ ਸਿੰਘ ਥਾਣਾ ਸ਼ੰਭੂ ਤੇ ਇਹਨਾਂ ਦੀ ਸਾਰੀ ਹੀ ਟੀਮ ਨੇ ਇੱਕ ਸੂਚਨਾ ਮਿਲਣ ਤੇ ਅਰਸ਼ਪ੍ਰੀਤ ਸਿੰਘ ਤੇ ਅਮਨਪ੍ਰੀਤ ਸਿੰਘ ਵਾਸੀ ਜਿਹੜੇ ਮੋਹੀ ਦੇ, ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਛਿਆਹਠ ਤੇਈ ਛੇ ਦੋ ਹਜ਼ਾਰ ਚੌਵੀ ਪੰਦਰਾਂ ਬਾਈ ਇਕਾਹਠ ਪਚਾਸੀ N D P S act ਤਹਿਤ ਦਰਜ ਕੀਤਾ ਤੇ ਇਹਦੀ ਤਫਤੀਸ਼ ਦੌਰਾਨ ਜਿਹੜਾ ਹੈ ਇਹਨਾਂ ਦੋਨੋਂ ਦੋਸ਼ੀਆਂ ਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਪੰਦਰਾਂ ਕਿਲੋਗ੍ਰਾਮ, ਸੌਰੀ, ਵੀਹ ਕਿਲੋਗ੍ਰਾਮ ਭੁੱਕੀ, ਚੂਰਾ ਪੋਸਤ ਤੇ ਪੰਜ ਸੌ ਗ੍ਰਾਮ ਚਿੱਟਾ ਪਾਊਡਰ ਬਰਾਮਦ ਕੀਤੇ ਤੇ ਇਹਨਾਂ ਬੰਦਿਆਂ ਨੂੰ ਰੰਗੇ ਹੱਥੀਂ ਫੜਿਆ। ਇਹਦੇ ਨਾਲ ਹੀ ਇਹਨਾਂ ਪਾਸੋਂ ਚਾਲੀ ਹਜ਼ਾਰ ਰੁਪਇਆ ਡਰੱਗ ਮਨੀ ਤੇ ਇੱਕ ਜਿਹੜੀ ਹੈ ਇਹਨਾਂ ਨੇ ਇਹ ਨਸ਼ੀਲੇ ਪਦਾਰਥਾਂ ਦਾ ਧੰਦਾ ਕਰਨ ਲਈ ਜਿਹੜੀ ਕਾਰ ਵਰਤੀ ਸੀ, ਉਹ ਵੀ ਇਹਨਾਂ ਨੇ ਕਬਜ਼ੇ ਵਿੱਚ ਲਈ ਹੈ। ਦੋਨੋਂ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਹੈ। ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਿਆ। ਇਹਨਾਂ ਦੋਸ਼ੀਆਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹਦੇ ਬਾਰੇ ਵੀ ਪਤਾ ਕੀਤਾ ਜਾ ਰਿਹਾ ਕਿ ਇਹ ਜਿਹੜਾ ਹੈ ਭੁੱਕੀ ਤੇ ਨਸ਼ੀਲਾ ਪਦਾਰਥ ਇਹ ਕਿੱਥੋਂ ਲੈ ਕੇ ਆਏ ਹਨ। ਤਾਂ ਇਹ ਜਿਹੜਾ ਹੈ ਅਖੀਰ ਤੱਕ ਇਹਦੀ ਤਫਤੀਸ਼ ਹੋਵੇਗੀ ਅਤੇ ਇਹਨਾਂ ਨੇ ਅੱਗੇ ਕਿੱਥੇ ਵੇਚਣਾ ਸੀ, ਕਿਹਨੂੰ ਦੇਣਾ ਸੀ, ਉਹਦੇ ਬਾਰੇ ਵੀ ਜਿਹੜਾ ਹੈ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਦੌਰਾਨੇ ਤਫਤੀਸ਼ ਇਹਨਾਂ ਦੋਸ਼ੀਆਂ ਦੀ ਜਾਇਦਾਦ ਹੈ, ਉਹਦੇ ਬਾਰੇ ਵੀ ਜਿਹੜਾ ਹੈ ਪੜਤਾਲ ਕੀਤੀ ਜਾਊਗੀ ਕਿ ਇਹਨਾਂ ਨੇ ਜਿਹੜੀ ਇਹਦੇ ਕੋਈ ਜ਼ਮੀਨ ਜਾਇਦਾਦ, ਘਰ-ਬਾਰ ਜਾਂ ਕੋਈ ਵਹੀਕਲ ਜਿਹੜਾ ਲਏ ਨੇ, ਉਹ ਅਗਰ ਨਸ਼ੀਲੇ ਪਦਾਰਥਾਂ ਦਾ ਧੰਦਾ ਕਰਕੇ ਲਏ ਨੇ ਤਾਂ ਉਹਦੇ ਖਿਲਾਫ ਵੀ ਜਿਹੜੇ ਕਾਨੂੰਨ ਦੇ ਤਹਿਤ, N D P S act ਦੇ ਤਹਿਤ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ ਅਤੇ ਜੇਕਰ ਉਹ ਵਾਕਈ ਨਸ਼ੀਲੇ ਪਦਾਰਥਾਂ ਦਾ ਵਪਾਰ ਕਰਕੇ ਬਣਾਈ ਹੋਈ ਜਾਇਦਾਦ ਨਿਕਲੀ ਤਾਂ ਉਹ ਕੁਰਕ ਕੀਤੀ ਜਾਏਗੀ। ਅਤੇ ਇਸੇ ਲੜੀ 'ਚ ਜਿਹੜਾ ਹੈ ਥਾਣਾ ਘਨੌਰ ਦੀ ਪੁਲਿਸ ਨੇ ਸਾਹਿਬ ਸਿੰਘ ਨਾਮੀ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ ਇਕਵੰਜਾ ਬਾਈ ਇਕਾਹਠ ਪਚਾਸੀ ਤਹਿਤ ਦਰਜ ਕਰਕੇ ਉਹਦੇ ਕੋਲੋਂ ਚਾਲੀ ਗ੍ਰਾਮ ਜਿਹੜਾ ਹੈ ਚਿੱਟਾ ਬਰਾਮਦ ਕੀਤਾ ਹੈ ਅਤੇ ਉਹਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ। ਉਹਦਾ ਵੀ ਪੁਲਿਸ ਰਿਮਾਂਡ ਲਿਆ, ਉਹਦੇ ਕੋਲੋਂ ਵੀ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਗੇ ਥਾਣਾ ਸ਼ੰਭੂ ਦੀ ਪੁਲਿਸ ਵੱਲੋਂ ਏਐਸਏ ਅਵਤਾਰ ਸਿੰਘ ਚੌਂਕੀ ਇੰਚਾਰਜ ਟੇਪਲਾ ਵੱਲੋਂ ਜਿਹੜਾ ਹੈ ਉਹ ਚੋਰੀ ਦੇ ਛੇ ਮੋਬਾਈਲ ਬਰਾਮਦ ਕੀਤੇ ਗਏ ਨੇ ਅਤੇ ਇਹਦੇ ਵਿੱਚ ਅਜੇ ਕੁਮਾਰ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਅਤੇ ਉਹਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਦੇ ਵਿੱਚ ਵੀ ਚੋਰੀ ਦੇ ਜਿਹੜੇ ਮੋਬਾਈਲਾਂ ਦੀ ਹੋਰ ਖੁਲਾਸਾ ਹੋਣ ਦੀ ਸੰਭਾਵਨਾ ਹੈ। ਤਾਂ ਇਹ ਜਿਹੜੀ ਹੈ ਕਾਰਗੁਜ਼ਾਰੀ ਮਾਨਯੋਗ ਐਸ ਐਸ ਪੀ ਸਾਹਿਬ patiala ਦੇ ਦਿਸ਼ਾ ਨਿਰਦੇਸ਼ 'ਤੇ ਮਾੜੇ ਅਨਸਰਾਂ, ਨਸ਼ੇ ਦੇ ਸਮਗਲਰਾਂ, ਚੋਰ ਲੁਟੇਰੇ ਆਦਿ ਖਿਲਾਫ ਚਲਾਈ ਗਈ ਮੁਹਿੰਮ ਦਾ ਇੱਕ ਹਿੱਸਾ, ਜਿਹਦੇ ਵਿੱਚ ਸਾਨੂੰ ਘਨੌਰ ਪੁਲਿਸ ਨੂੰ, patiala ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਅਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾੜੇ ਅਨਸਰਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਮਤ ਸੋਚੇ ਕੋਈ ਮਾੜਾ ਅਨਸਰ ਕਿ ਉਹ ਮਾੜਾ ਕੰਮ ਕਰਕੇ ਘਨੌਰ ਏਰੀਏ ਦੇ ਵਿੱਚ ਜਾਂ ਸ਼ੰਭੂ ਏਰੀਏ ਵਿੱਚ ਬਚ ਕੇ ਨਿਕਲ ਜਾਏਗਾ। ਉਹਦੇ ਖਿਲਾਫ ਸਖਤੀ ਨਾਲ ਐਕਸ਼ਨ ਲਿਆ ਜਾਏਗਾ ਔਰ ਸਾਡੀ ਜਿਹੜੀ ਸਖਤੀ ਹੈ ਲਗਾਤਾਰ ਇਸੇ ਤਰ੍ਹਾਂ ਹੀ ਬਰਕਰਾਰ ਰਹੇਗੀ। ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਉਹ ਮਾੜੇ ਅਨਸਰਾਂ ਦੇ ਖਿਲਾਫ, ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਪੁਲਿਸ ਨੂੰ ਸਹਿਯੋਗ ਦੇਣ, ਜੋ ਉਹਨਾਂ ਨੂੰ ਸਰਕਾਰੀ ਨੰਬਰ ਪੁਲਿਸ ਦੇ ਦਿੱਤੇ ਹੋਏ ਨੇ ਉਹਨਾਂ ਦੇ ਉੱਤੇ ਸੂਚਨਾ ਦੇਣ, ਸਾਡੇ ਨੰਬਰਾਂ 'ਤੇ ਸੂਚਨਾ ਦੇਣ। ਅਸੀਂ ਉਹਨਾਂ ਦਾ ਨਾਮ ਵੀ ਗੁਪਤ ਰੱਖਾਂਗੇ ਅਤੇ ਉਹਨਾਂ ਨੂੰ ਪੰਦਰਾਂ ਅਗਸਤ 'ਤੇ ਵਿਸ਼ੇਸ਼ ਤੌਰ 'ਤੇ ਸਨਮਾਨਿਤ ਵੀ ਕਰਵਾਵਾਂਗੇ। ਅਤੇ ਦੂਸਰੀ ਬੇਨਤੀ ਮੇਰੀ ਇਹ ਹੈ ਕਿ ਪੁਲਿਸ ਦੀ ਭਰਤੀ 'ਚ ਅੱਗੇ ਆਉਣ ਲਈ ਨੌਜਵਾਨ ਜਿਹੜੇ ਅੱਗੇ ਆਉਣ ਪਿੰਡਾਂ ਵਾਲੇ, ਉਹ ਆਪਣੀ ਸਰੀਰਕ ਤੌਰ 'ਤੇ ਮਿਹਨਤ ਕਰਨ ਅਤੇ ਪੇਪਰ ਪਾਸ ਕਰਨ, ਪਾਸ ਕਰਕੇ ਪੁਲਿਸ ਦੇ ਵਿੱਚ ਸੇਵਾ ਕਰਨ ਅਤੇ ਸਮਾਜ ਦੇ ਵਿੱਚ ਜਿਹੜੀ ਹੈਗੀ ਆ ਉਹ ਅਮਨ ਸ਼ਾਂਤੀ ਬਹਾਲ ਰੱਖਣ।
ਇਹਨਾਂ ਸਰ ਜੀ ਕਿੰਨੇ ਦਿਨ ਦਾ ਰਿਮਾਂਡ ਲਿਆ ਇਹਨਾਂ ਦਾ?
ਹਾਂ, ਇਹਨਾਂ ਦਾ ਦੋ ਦਿਨ ਦਾ ਰਿਮਾਂਡ ਹੈ, ਤਿੰਨ ਦਿਨ ਦਾ।